ਕਿਸ ਤਰੀਕੇ ਦੇ ਨਾਲ ਡਰੱਗ ਮਾਫੀਆ ਨੂੰ, ਡਰੱਗ ਕਾਰਟਲਸ ਨੂੰ, ਜਿਹਦੇ ਕਿ ਸਰਗਨਾ ਲੰਬੇ ਸਮੇਂ ਤੋਂ ਬਿਕਰਮਜੀਤ ਸਿੰਘ ਮਜੀਠੀਆ ਰਹੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਕਾਂਗਰਸ, ਬੀਜੇਪੀ ਔਰ ਅਕਾਲੀ ਦਲ ਨੇ ਤਾਂ ਚਲੋ ਉਹਨਾਂ ਦਾ ਆਪਦਾ ਹਿੱਸਾ ਨੇ ਉਹ, ਕਾਂਗਰਸ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਿੱਠ ਪਿੱਛੇ ਖੜਦੀ ਰਹੀ ਹੈ, ਉਹਨਾਂ ਦੇ ਦੇ ਸਮਰਥਨ ਦੇ ਵਿੱਚ ਆਉਂਦੀ ਰਹੀ ਹੈ। ਅੱਜ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਔਰ ਇੱਕ ਨਵੀਂ ਗੱਲ ਹੈ ਜਿਹੜੀ ਡਿਵੈਲਪਮੈਂਟ ਹੈ ਉਹ ਸਾਹਮਣੇ ਆਈ ਹੈ ਕਿ ਐਨਸੀਬੀ, ਨਾਰਕੋਟਿਕ ਕੰਟਰੋਲ ਬਿਊਰੋ ਨੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਡੇਟਾ ਮੰਗਿਆ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਜੋ ਨਵੀਂ ਐਫ ਆਈ ਆਰ ਦਰਜ ਹੋਈ ਹੈ ਉਹਦੇ ਸਾਰੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਪਤਾ ਕਰ ਸਕੀਏ ਕਿ ਇਹ ਕਿਵੇਂ ਹੋਇਆ ਸਾਰਾ ਕੁਝ, ਕਿਉਂਕਿ ਇਕੱਲੇ ਪੰਜਾਬ ਦਾ ਨਹੀਂ, ਇਹ ਪੂਰੇ ਦੇਸ਼ ਦਾ ਮਸਲਾ ਜੋ ਐਨਸੀਬੀ ਕਹਿ ਰਹੀ ਹੈ। ਮੈਂ ਇਸ ਚੀਜ਼ ਤੋਂ ਬੜਾ ਕਨਵਿੰਸਡ ਔਰ ਸਮੁੱਚਾ ਪੰਜਾਬ ਕਨਵਿੰਸਡ ਹੋਏਗਾ ਕਿ ਇਹ ਸਿਰਫ ਔਰ ਸਿਰਫ ਬਿਕਰਮਜੀਤ ਸਿੰਘ ਮਜੀਠੀਆ ਨੂੰ ਔਰ ਇਹ ਸਾਰੇ ਡਰੱਗ ਦਾ ਧੰਦਾ ਕਰਨ ਵਾਲੇ ਲੋਕਾਂ ਨੂੰ ਇਹ ਬਚਾਉਣ ਦਾ ਇੱਕ ਉਹਨਾਂ ਦਾ ਜ਼ਰੀਆ, ਉਹਨਾਂ ਦਾ ਤਰੀਕਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ, ਬੀਜੇਪੀ, ਕਾਂਗਰਸ ਦੇ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਉਤਰੇ। ਇਹਨਾਂ ਦੇ ਕੈਬਨਿਟ ਵਜ਼ੀਰ ਇਸ ਕੇਂਦਰ ਦੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਹੱਕ ਦੇ ਵਿੱਚ ਹਾ ਦਾ ਨਾਰਾ ਨਾਰਾ ਮਾਰਿਆ ਬਿਕਰਮ ਮਜੀਠੀਆ ਦੇ ਜਦੋਂ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ। ਇਸੇ ਤਰੀਕੇ ਸੁਨੀਲ ਜਾਖੜ ਨੇ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਔਰ ਕਿਹਾ ਕਿ ਜੋ ਪੰਜਾਬ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ। ਪਰ ਅੱਜ ਉਹਨਾਂ ਨੇ, ਕੇਂਦਰ ਸਰਕਾਰ ਨੇ ਆਪਣੀਆਂ ਏਜੰਸੀਆਂ ਵੀ ਇਸ ਕੰਮ ਦੇ ਉੱਪਰ ਲਾ ਦਿੱਤੀਆਂ ਤੇ ਪੰਜਾਬ ਸਰਕਾਰ ਤੋਂ ਇਹ ਸਾਰੇ ਦਸਤਾਵੇਜ਼, ਇਹ ਸਾਰੇ ਮੰਗ ਰਿਕਾਰਡ ਮੰਗ ਕੇ ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਮਦਦ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਆਪਦਾ ਡਿਫੈਂਸ ਜਿਹੜਾ ਉਹ ਕਰ ਸਕਣ। ਮੈਂ ਕੇਂਦਰ ਸਰਕਾਰ ਨੂੰ, ਐਨਸੀਬੀ ਨੂੰ ਔਰ ਬੀਜੇਪੀ ਨੂੰ ਮੈਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਗੋਰਖ ਧੰਦਾ, ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੀ ਧਰਤੀ ਦੇ ਉੱਪਰ ਵਗਾਉਣ ਦਾ ਕੰਮ ਹੈ ਜਿਹੜਾ, ਇਹ ਤਾਂ ਲੰਬੇ ਸਮੇਂ ਤੋਂ ਦੋ ਹਜ਼ਾਰ ਸੱਤ ਤੋਂ ਚੱਲ ਰਿਹਾ, ਅੱਜ ਅਠਾਰਾਂ ਸਾਲ ਹੋ ਗਏ, ਤੁਸੀਂ ਹਜੇ ਤੱਕ ਸੁੱਤੇ ਹੀ ਰਹੇ। ਭੋਲਾ ਦੀ, ਜਗਦੀਸ਼ ਭੋਲਾ ਦੀ ਸਟੇਟਮੈਂਟ ਕਦੋਂ ਆਉਂਦੀ ਹੈ? ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ। ਤੇ ਤੁਹਾਡੀ ਸਰਕਾਰ ਕਦੋਂ ਤੋਂ ਹੈ ਬੀਜੇਪੀ ਦੀ ਕੇਂਦਰ ਦੇ ਵਿੱਚ? ਦੋ ਹਜ਼ਾਰ ਚੌਦਾਂ ਤੋਂ। ਕੀ ਇਹਨਾਂ ਨੂੰ ਉਦੋਂ ਦਾ ਪਤਾ ਹੀ ਨਹੀਂ ਲੱਗਿਆ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਸਰਕਾਰਾਂ ਤੇ ਲੀਡਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਇਹ ਇਹ ਚਿੱਟੇ ਦਾ ਧੰਦਾ ਚੱਲ ਰਿਹਾ ਹੈ? ਤੇ ਅੱਜ ਜਦੋਂ ਉਹਨੂੰ ਬੜੇ ਪੁਖਤਾ ਤਰੀਕੇ ਦੇ ਨਾਲ, ਉਹ ਜਿਵੇਂ ਕਹਿੰਦੇ ਨੇ ਕਿ ਚੂਨੇ ਦੇ ਵਿੱਚ ਇੱਟ ਲਾਉਣ ਵਾਲਾ ਕੰਮ ਹੈ ਜਿਹੜਾ, ਇਹੋ ਜਿਹੇ ਰਿਕਾਰਡ, ਇਹੋ ਜਿਹੇ ਤੱਥ ਇਕੱਠੇ ਕਰਕੇ ਜਦੋਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਤੇ ਸਾਰੇ ਦੇ ਸਾਰੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਵੀ, ਪਾਰਟੀ ਦੇ ਤੌਰ ਤੇ ਵੀ ਔਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਜ਼ਰੀਏ ਵੀ ਇਹ ਉਸ ਕੇਸ ਨੂੰ ਕਮਜ਼ੋਰ ਕਰਨ ਦੇ ਲਈ ਗੁਨਾਹਗਾਰਾਂ ਨੂੰ ਬਚਾਉਣ ਦੇ ਲਈ ਇਹ ਰਿਕਾਰਡ ਇਹਨਾਂ ਨੇ ਮੰਗਣਾ ਸ਼ੁਰੂ ਕਰ ਦਿੱਤਾ। ਕੀ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਦਾ, ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਪੰਜਾਬ ਦੇ ਮੱਥੇ ਦੇ ਉੱਪਰ ਕਦੇ ਉੜਤਾ ਪੰਜਾਬ ਤੇ ਕਹੇ ਜੇ ਕਹੇ ਜੇ ਕਲੰਕ ਲੱਗਦੇ ਰਹੇ, ਤੇ ਹੁਣ ਜਦ ਅੱਜ ਪੰਜਾਬ ਨੂੰ ਦੁਬਾਰਾ ਮੁੜ ਰੰਗਲਾ ਪੰਜਾਬ ਬਣਾਉਣ ਦਾ ਤਹੀਆ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੀਤਾ, ਤੇ ਇਹ ਰਿਕਾਰਡ ਮੰਗ ਕੇ ਵਿਕਰਮਜੀਤ ਮਜੀਠੀਆ ਨਾਲ ਸ਼ੇਅਰ ਕਰਕੇ ਇਸ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਸ ਗੱਲ ਤੋਂ ਬੜਾ ਸਪਸ਼ਟ ਜ਼ਾਹਿਰ ਹੋ ਜਾਂਦਾ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਆਪਦੀ ਪੁਰਾਣੀ ਸਾਂਝ ਹੈ ਜਿਹੜੀ ਉਹ ਅਕਾਲੀ ਦਲ ਨਾਲ ਪੁਗਾ ਕੇ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ ਤੇ ਪੰਜਾਬ ਇਸ ਨਰਕ ਦੇ ਵਿੱਚੋਂ ਨਾ ਨਿਕਲੇ। ਇਸ ਕੰਮ ਦੇ ਵਿੱਚ ਅੱਜ ਬੀਜੇਪੀ ਵੀ ਉਹ ਜਿਵੇਂ ਕਹਿੰਦੇ ਨੇ ਕਿ ਜੇ ਪਾਪ ਕਰਨਾ ਗੁਨਾਹ ਹੈ ਤੇ ਪਾਪ ਕਰਨ ਵਾਲੇ ਦਾ ਸਾਥ ਦੇਣਾ ਵੀ ਉਨਾ ਹੀ ਵੱਡਾ ਗੁਨਾਹ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ। ਅੱਜ ਬੀਜੇਪੀ ਕਿਸ ਲੈਵਲ ਦੀ ਗੁਨਾਹਗਾਰ ਇਹਦੇ ਵਿੱਚ ਸਿੱਧ ਹੋ ਰਹੀ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਇਸ ਤੋਂ ਚਾਰ ਦਿਨ ਪਹਿਲਾਂ, ਅੱਜ ਤੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਇਹ ਪਰਚਾ ਦਰਜ ਹੋਇਆ, ਪ੍ਰੋਪਰ ਬਕਾਇਦਾ ਫੈਕਟਸ ਐਂਡ ਫਿਗਰਸ ਦੇ ਉੱਪਰ ਤੱਥ ਸਾਰੇ ਇਕੱਠੇ ਕਰਕੇ ਪੰਜ ਸੌ ਚਾਲੀ ਕਰੋੜ ਦਾ ਡੀਏ ਦਾ ਕੇਸ ਵਿਕਰਮ ਮਜੀਠੀਆ ਦੇ ਉੱਪਰ ਦਰਜ ਕੀਤਾ ਗਿਆ, ਤੇ ਉਸ ਦਿਨ ਬੀਜੇਪੀ ਵਾਲੇ, ਜਿਵੇਂ ਮੈਂ ਪਹਿਲਾਂ ਨਾਮ ਲਿਆ ਬਿੱਟੂ ਜੀ ਔਰ ਜਾਖੜ ਸਾਹਿਬ, ਇਹ ਵੀ ਉਤਰੇ, ਤੇ ਇਸ ਤੋਂ ਵੱਧ ਚੜ ਕੇ ਅੱਗੇ ਹੋ ਕੇ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਲੀਡਰ ਉਹਨਾਂ ਦੀ ਪੁਸ਼ਤ ਪਨਾਹੀ ਤੇ ਉਹਨਾਂ ਨੂੰ ਬਚਾਉਣ ਦੇ ਵਿੱਚ ਉਤਰੇ। ਜਿਵੇਂ ਕਿ ਜਿਵੇਂ ਉਹ ਪਹਿਲਾਂ ਗੱਲਾਂ ਚੱਲਦੀਆਂ ਸੀ ਕਿ ਪਚੱਤਰ ਪੱਚੀ ਵਾਲਾ ਹਿਸਾਬ ਹੈ ਜਿਹੜਾ ਉਹ ਚੱਲਦਾ, ਐ ਲੱਗਦਾ ਕਿ ਸਾਰੇ ਦੇ ਸਾਰੇ ਰਲੇ ਮਿਲੇ ਹੋਏ ਨੇ ਇਸ ਕਾਲੇ ਗੋਰਖ ਧੰਦੇ ਦੇ ਵਿੱਚ। ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੂੰਗਾ ਜੋ ਪਿਛਲੇ ਦਿਨਾਂ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਜੋ ਗੱਲਾਂ ਕਹੀਆਂ, ਔਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਦੋਂ ਸੱਤਾ ਦੇ ਵਿੱਚ ਆਉਣਾ ਹੈ ਉਦੋਂ ਗੱਲਾਂ ਹੋਰ, ਜਦੋਂ ਸੱਤਾ ਦੇ ਵਿੱਚ ਤੁਸੀਂ ਆ ਚੁੱਕੇ ਉਦੋਂ ਗੱਲਾਂ ਹੋਰ, ਇਲੈਕਸ਼ਨਾਂ ਵੇਲੇ ਗੱਲਾਂ ਕੁਝ ਹੋਰ, ਜਦੋਂ ਇਲੈਕਸ਼ਨ ਨਹੀਂ ਹੈ ਉਦੋਂ ਗੱਲਾਂ ਕੁਝ ਹੋਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿ ਕਿਸ ਤਰੀਕੇ ਦੀ ਰਾਜਨੀਤੀ ਇਹ ਲੋਕ ਕਰਦੇ ਨੇ। ਆ ਮੈਂ ਤੁਹਾਡੇ ਸਾਹਮਣੇ, ਪੰਜਾਬ ਦੇ ਸਾਹਮਣੇ ਅੱਜ ਮੈਂ ਪੇਸ਼ ਕਰੂੰਗਾ ਕਿ ਜੋ ਚਾਰ ਸਟੇਟਮੈਂਟਾਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀਆਂ ਨੇ ਵਿਕਰਮਜੀਤ ਸਿੰਘ ਮਜੀਠੀਆ ਬਾਰੇ, ਆ ਤੁਸੀਂ ਸੁਣਿਓ ਔਰ ਫਿਰ ਤੁਹਾਨੂੰ ਡੇਟਸ ਜਿਹੜੇ ਉਹ ਮੈਂ ਦੱਸੂਗਾ। ਇਹ ਪਹਿਲੀ ਹੈਗੀ ਸਤਾਈ ਦਸੰਬਰ ਦੋ ਹਜ਼ਾਰ ਚੌਦਾਂ ਦੀ, ਦੂਜੀ ਹੈ ਉੱਨੀ ਸਤੰਬਰ ਦੋ ਹਜ਼ਾਰ ਛੱਬੀ ਦੋ ਹਜ਼ਾਰ ਸੋਲਾਂ ਦੀ, ਯਾਨੀ ਕਿ ਸਤਾਰਾਂ ਦੀ ਇਲੈਕਸ਼ਨਾਂ ਤੋਂ ਪਹਿਲਾਂ, ਤੇ ਹੁਣ ਬਾਕੀ ਦੋ ਅਗਲੀਆਂ ਸਟੇਟਮੈਂਟਸ ਨੇ ਛੱਬੀ ਜੂਨ ਪੱਚੀ ਦੀ, ਜਿਸ ਦਿਨ ਪਰਚਾ ਦਰਜ ਕੀਤਾ ਪੰਜਾਬ ਸਰਕਾਰ ਨੇ, ਪੁਲਿਸ ਨੇ, ਔਰ ਅਗਲੀ ਸਟੇਟਮੈਂਟ ਹੈ ਤੀਹ ਜੂਨ ਦੀ। ਆ ਤੁਸੀਂ ਸਟੇਟਮੈਂਟਾਂ ਸੁਣਿਓ ਤੇ ਫਿਰ ਤੁਸੀਂ ਅੰਦਾਜ਼ਾ ਆਪ ਹੀ ਲਗਾ ਲਓਗੇ ਕਿ ਕਿਹੋ ਜਿਹਾ ਕਿਰਦਾਰ ਹੈ ਇਹਨਾਂ ਇਹਨਾਂ ਲੀਡਰਸ ਦਾ।
ਇੱਕ ਸੈਕਿੰਡ,
ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ ਵਿੱਚ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼।
ਰਿਵਾਈਂਡ ਕਰ ਬੇਟਾ।
बिक्रम सिंह मजीठिया इस्तीफा नहीं देते और बिक्रम सिंह मजीठिया को सलाखों को पीछे नहीं बताते।
ਇੱਥੇ ਜਾਓ ਇੱਕ। ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ ਵਿੱਚ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਗਿੱਲ।
ਅਗਲੀ।
ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਇਹ ਬਾਹਾਂ ਬੰਨ੍ਹ ਕੇ ਸੁੱਟਾਂਗੇ।
ਅੱਜ ਸਵੇਰੇ ਤਕਰੀਬਨ ਨੌਂ ਵਜੇ ਮਜੀਠੀਆ ਉਹਨਾਂ ਦੇ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ। ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ, ਇਹ ਟੋਟਲੀ ਇਮੋਰਲ। ਮਾਨ ਦੀ ਜਿਹੜੀ ਕਰਪਟ ਸਰਕਾਰ ਹੈ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ। ਇਹ ਲੋਕ ਰਾਜ ਦੇ ਖਿਲਾਫ ਹੈ। ਨਸ਼ਾ ਕੋਈ ਵੇਚਦਾ ਹੋਏ ਜਾਂ ਵਿਕਾਂਦਾ ਹੋਏ, ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ।
जितनी देर कांग्रेस बैठेगी नहीं, जितनी देर ये इंटरनेशनल।
ਤੁਸੀਂ ਇਸ ਤੋਂ ਇਹਨਾਂ ਚਾਰ ਸਟੇਟਮੈਂਟਾਂ ਤੋਂ, ਪਹਿਲੀ ਚ ਸਤਾਈ ਦਸੰਬਰ ਦੋ ਹਜ਼ਾਰ ਚੌਦਾਂ ਉਦੋਂ ਕਹਿ ਰਹੇ ਨੇ, ਫਿਰ ਉੱਨੀ ਸਤੰਬਰ ਦੋ ਹਜ਼ਾਰ ਸੋਲਾਂ ਨੂੰ ਇੱਕ ਰੈਲੀ ਦੇ ਵਿੱਚ ਬੜਕ ਮਾਰ ਰਹੇ ਨੇ ਕਿ ਇਹਨਾਂ ਚਾਰਾਂ, ਬਿਕਰਮ ਮਜੀਠੀਆ, ਸੁਖਬੀਰ ਬਾਦਲ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਕੈਰੋਂ, ਇਹਨਾਂ ਦੇ ਗਲਾਂ ਦੇ ਵਿੱਚ ਰੱਸਾ ਪਾ ਕੇ ਸੀਆਈਏ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਪੁੱਠਾ ਟੰਗਾਂਗੇ। ਉਹ ਬਾਜਵਾ ਸਾਹਿਬ, ਤੁਹਾਡੇ ਲੋਕਾਂ ਦੀਆਂ ਦਮ ਗੱਲਾਂ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ ਇੰਨਾ ਦਮ ਨਹੀਂ ਰਿਹਾ ਹੈਗਾ ਕਿ ਪੰਜਾਬ ਦੇ ਦੋਸ਼ੀਆਂ ਵੱਲ ਤੁਸੀਂ ਉਂਗਲ ਵੀ ਕਰ ਸਕੇ, ਕਿਉਂਕਿ ਕਰਪਸ਼ਨ ਨੇ ਔਰ ਨਸ਼ਿਆਂ ਨੇ ਤੁਹਾਡੇ ਕਾਂਗਰਸ ਦੇ ਲੀਡਰਾਂ ਦੀ ਰੀੜ੍ਹ ਦੀ ਹੱਡੀ ਨੂੰ ਉਹਨੂੰ ਖੋਖਲਾ ਕਰ ਦਿੱਤਾ। ਤੇ ਫਿਰ ਉਸ ਤੋਂ ਬਾਅਦ ਜਦੋਂ ਸਾਡੀ ਸਰਕਾਰ ਨੇ, ਪੁਲਿਸ ਨੇ ਪਰਚਾ ਦਰਜ ਕੀਤਾ, ਇੱਕਦਮ ਉਹਦੇ ਹੱਕ ਦੇ ਵਿੱਚ ਉਤਰ ਦਿੰਦੇ। ਚਾਰ ਦਿਨ ਬਾਅਦ ਜਦੋਂ ਲੋਕਾਂ ਤੋਂ ਰਿਬਟਲ ਆਉਂਦਾ, ਲੋਕ ਨਕਾਰ ਦਿੰਦੇ ਨੇ ਉਹਨਾਂ ਨੂੰ, ਤੇ ਫਿਰ ਕਿਸ ਤਰੀਕੇ ਦੇ ਨਾਲ ਗਿਰਗਿਟ ਵੀ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਰੰਗ ਇਹਨਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਕਾਂਗਰਸ ਦੇ ਲੀਡਰਾਂ ਦੇ, ਬੀਜੇਪੀ ਦੇ ਲੀਡਰਾਂ ਦੇ ਰੰਗ ਬਦਲਦੇ ਦੇਖੇ ਨੇ, ਗਿਰਗਿਟ ਵੀ ਇਹਨਾਂ ਨੂੰ ਰੰਗ ਬਦਲਦਾ ਦੇਖ ਕੇ ਮੈਨੂੰ ਲੱਗਦਾ ਸ਼ਰਮਸਾਰ ਹੋ ਜਾਂਦੀ ਹੋਊਗੀ ਕਿ ਇੰਨੇ ਰੰਗ ਤਾਂ ਗਿਰਗਿਟ ਵੀ ਨਹੀਂ ਬਦਲਦੀ ਹੋਣੀ।